ਭੂਖੇ ਭਗਤ ਨ ਕੀਜੇ ਜੇ ਮਾਲਾ ਆਪਣੀ ਲੀਜੇ। ਮਾਲਕ, ਮੈਂ ਤੇਰੀ ਭਗਤੀ ਕੀ ਕਰਨੀ, ਮੇਰਾ ਧਿਆਨ ਤਾਂ ਭੁੱਖ ਵੱਲ ਹੈ, ਘਰ ਵਿੱਚ ਅਨਾਜ ਨਹੀਂ, ਪੇਟ ਵਿੱਚ ਗਿਆ ਕੁਛ ਨਹੀਂ, ਕਿ ਮਾਲਕ ਪਹਿਲੋਂ ਮੈਨੂੰ ਪ੍ਰਸ਼ਾਦਾ ਦੇ ਦੇ। ਫਿਰ ਉਹ ਭਗਤਾਂ ਨੇ ਫਿਰ ਕੋਈ ਸੰਕੋਚ ਨਹੀਂ ਕੀਤਾ। ਜਿਸ ਤਰ੍ਹਾਂ ਪੁੱਤਰ ਕਦੇ ਮਾਤਾ ਪਿਤਾ ਕੋਲ ਸੰਕੋਚ ਕਰਦਾ ਕਿ ਮੈਨੂੰ ਚੀਜ਼ ਚਾਹੀਦੀ ਹੈ, ਉਹ ਮੰਗਦਾ ਹੈ। ਹੁਣ ਸਾਡਾ ਮਾਤਾ ਪਿਤਾ ਕੌਣ ਹੈ? ਪਰਮਾਤਮਾ। ਇਸੇ ਤਰ੍ਹਾਂ ਫਿਰ ਭਗਤ ਧੰਨਾ ਜੀ ਨੇ ਪਰਮਾਤਮਾ ਕੋਲ ਮੰਗ ਕੀਤੀ, ਗੋਪਾਲ ਤੇਰਾ ਆਰਤਾ। ਸਾਧ ਸੰਗਤ ਪੜ੍ਹਦੇ ਹੋ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ। ਭਗਤ ਧੰਨਾ ਜੀ ਆਖਦੇ ਨੇ ਇੱਥੇ ਹੁਣ ਆਰਤਾ ਦਾ ਭਾਵ ਉਹ ਨਾ ਲੈ ਜਾਣਾ ਕਿ ਆਰਤੀ ਜੀ ਕੀਤੀ ਦੁਨੀਆ, ਭਗਤ ਧੰਨੇ ਨੇ ਆਰਤਾ ਕੀਤਾ, ਇਹ ਗਲਤ ਅਰਥ ਨੇ ਸਾਧ ਸੰਗਤ, ਕਿ ਬਾਕੀ ਭਗਤਾਂ ਨੇ ਜਿਹੜਾ ਹੈ ਆਰਤੀ ਕੀਤੀ, ਇਕੱਲੇ ਭਗਤ ਧੰਨੇ ਨੇ ਆਰਤਾ ਕੀਤਾ, ਉਹ ਅਰਥ ਹੀ ਗਲਤ ਬਣਦੇ ਨੇ। ਕਿਉਂਕਿ ਸ਼ਬਦ ਦੇ ਵਿਚਾਰ ਰਹਾਉ ਵਾਲੀਆਂ ਤੁਕਾਂ ਦੇ ਵਿੱਚ ਦਾਸ ਜਿਸ ਤਰ੍ਹਾਂ ਵਾਰ-ਵਾਰ ਦੱਸਦਾ ਕਿ ਬਾਣੀ ਦੇ ਵਿੱਚ ਜਦੋਂ ਰਹਾਉ ਆਉਂਦਾ ਹੈ ਉਹਦਾ ਸਿਧਾਂਤ ਉਹਦੇ ਵਿੱਚ ਹੁੰਦਾ ਹੈ। ਰਹਾਉ ਵਾਲੀਆਂ ਤੁਕਾਂ ਨੇ ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਇਹ ਰਹਾਉ ਵਾਲੀਆਂ ਤੁਕਾਂ ਨੇ ਆਰਤਾ ਦਾ ਭਾਵ ਲਿਆ ਹੈ ਇੱਥੇ। ਗੋਪਾਲ ਇਹਦੇ ਅਰਥ ਕੀ ਬਣਨਗੇ? ਜਿਹੜਾ ਸਾਰੀ ਧਰਤੀ ਨੂੰ ਪਾਲ ਰਿਹਾ ਹੈ, ਗੋਪਾਲ ਪਾਲਣਹਾਰ। ਇੱਥੇ ਹੁਣ ਪਾਲਣ ਪੋਸ਼ਣ ਦੀ ਗੱਲ ਹੋ ਰਹੀ ਹੈ ਸਾਰੀ, ਕਿ ਪਰਮਾਤਮਾ ਕਿਸ ਤਰ੍ਹਾਂ ਪਾਲਦਾ ਹੈ। ਇੱਥੇ ਆਰਤੀ ਦੀ ਤਾਂ ਗੱਲ ਹੀ ਨਹੀਂ, ਪਰ ਅਸੀਂ ਉਹ ਸ਼ਬਦ ਲੈ ਕੇ ਆਰਤੀ ਵੱਲ ਚੱਕ ਕੇ ਕਿ ਬਾਕੀ ਭਗਤਾਂ ਨੇ ਆਰਤੀ ਕੀਤੀ, ਇਕੱਲੇ ਭਗਤ ਧੰਨੇ ਨੇ ਆਰਤਾ ਕੀਤਾ ਜੀ। ਹੁਣ ਇਸ ਸ਼ਬਦ ਨੂੰ ਸਮਝਣਾ, ਕਹਿੰਦੇ ਗੋਪਾਲ ਤੇਰਾ ਆਰਤਾ, ਐ ਮਾਲਕ ਐ ਗੋਪਾਲ, ਤੂੰ ਸਾਰੀ ਧਰਤੀ ਨੂੰ ਪਾਲ ਰਿਹਾ ਹਾਂ, ਮੈਂ ਤੇਰਾ ਆਰਤਾ ਹਾਂ। ਗੋਪਾਲ ਤੇਰਾ ਆਰਤਾ, ਮੈਂ ਤੇਰਾ ਆਰਤਾ ਹਾਂ। ਹੁਣ ਆਰਤਾ ਦਾ ਅਰਥ ਕੀ ਹੋਇਆ? ਹੁਣ ਇਸ ਤੋਂ ਪਹਿਲਾਂ ਅਸੀਂ ਸ਼ਬਦ ਵੱਲ ਚੱਲ ਜਾਈਏ। ਜੋ ਜਨ ਤੁਮਰੇ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ। ਕਹਿੰਦੇ ਜਿਹੜੇ ਤੇਰੀ ਭਗਤੀ ਕਰਦੇ ਨੇ ਉਹਨਾਂ ਦੇ ਕਾਰਜ ਸਵਰ ਜਾਂਦੇ ਨੇ, ਉਹਨਾਂ ਦੇ ਕਾਰਜ ਰਾਸ ਹੋ ਜਾਂਦੇ। ਇਹਦਾ ਭਾਵ ਕਿ ਕੋਈ ਮੰਗ ਤਾਂ ਚੱਲ ਰਹੀ ਹੈ ਨਾ, ਜਿਹਦੇ ਕਰਕੇ ਕਾਰਜ ਰਾਸ ਹੋਣ। ਕੋਈ ਅਸੀਂ ਗੁਰੂ ਤੋਂ ਜਾਂ ਕਿਸੇ ਕੋ ਮਾਤਾ ਪਿਤਾ ਕੋ ਬੱਚਾ ਮੰਗਦਾ ਹੈ, ਮੰਗ ਕਰਦਾ ਹੈ, ਉਹਦੇ ਕਾਰਜ ਜਿਹੜਾ ਹੈ ਪੂਰਾ ਹੋ ਜੇ, ਮਾਤਾ ਪਿਤਾ ਨੂੰ ਚੀਜ਼ ਲੈ ਦੇਣ, ਇਹ ਗੱਲ ਤਾਂ ਚੱਲ ਰਹੀ ਹੈ। ਹੁਣ ਇੱਥੇ ਉਹਨਾਂ ਨੇ ਕਿਹਾ ਦਾਲ ਸੀਧਾ ਮੰਗੋ ਘੀਓ ਹਮਰਾ ਖੁਸ਼ੀ ਕਰੇ ਨਿਤ ਜੀਓ। ਦਾਲ ਮੰਗ ਰਹੇ ਨੇ, ਸੀਧਾ ਮੰਗ ਰਹੇ, ਦਾਲ ਸੀਧਾ ਮੰਗੋ ਘੀਓ ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆਂ ਸਾਧਨ ਨੀਕਾ ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਾਵੇਰੀ ਕਤਾਜਨ ਤੁਰੀ ਚੰਗੇਰੀ, ਕਰਕੇ ਗੀਹਣ ਚੰਗੀ ਜਨ ਧੰਨਾ ਲੇਵੇ ਮੰਗੇ। ਘਰ ਦੀਆਂ ਲੋੜਾਂ ਨੇ ਜੀ, ਦਾਲ ਹੈ, ਆਟਾ ਹੈ।
ਆਖਦੇ ਨੇ ਸਿਰਹਾਣਾ ਚਾਹੀਦਾ, ਤਲਾਈ ਚਾਹੀਦੀ। ਸਿਰਹਾਣਾ ਅਵਲ ਤਲਾਈ ਇੱਕ ਬਾਣੀ ਦਾ ਹੋਰ ਫਰਮਾਨ ਹੁੰਦਾ ਹੈ। ਸਿਰਹਾਣਾ ਅਵਲ ਤਲਾਈ ਉੱਪਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੇ ਜਨ ਥੀਂਦਾ। ਜਿਹੜੀ ਆਪਾਂ ਤੁਕ ਪੜ੍ਹੀ, ਭੂਖੇ ਭਗਤ ਨਾ ਕੀਜੇ ਜੇ ਮਾਲਾ ਪਨੀ ਲੀਜੇ, ਉਹਦੇ ਵਿੱਚ ਇੱਥੇ ਹੁਣ ਭਗਤ ਧੰਨਾ ਜੀ ਕਦੇ ਦਾਲ ਮੰਗ ਰਹੇ ਨੇ, ਕਦੇ ਕਹਿੰਦੇ ਨੇ ਮੈਨੂੰ ਘੋੜੀ ਚਾਹੀਦੀ ਹੈ, ਗਊ ਭੈਂਸ ਮੰਗੋ ਲਾਵੇਰੀ, ਕਹਿੰਦੇ ਮੈਨੂੰ ਗਾਂ ਵੀ ਚਾਹੀਦੀ ਹੈ। ਤਾਂ ਆਖਦੇ ਨੇ ਇੱਕ ਘਰ ਸਾਂਭਣ ਵਾਲੀ ਔਰਤ ਹੋਵੇ, ਚੰਗੀ ਹੋਵੇ, ਮੱਥੇ ਤੇ ਵੱਟ ਨਾ ਪਾਉਂਦੀ ਹੋਏ, ਚੰਗੀ ਹੋਵੇ ਮਾਲਕ। ਉਹ ਮੰਗ ਤਾਂ ਇਹ ਕਰ ਰਹੇ ਨੇ, ਇਹਦਾ ਭਾਵ ਕਿ ਸਾਰਾ ਸ਼ਬਦ ਕੋਈ ਮੰਗ ਰਿਹਾ ਹੈ, ਮੰਗ ਚੱਲ ਰਹੀ ਹੈ, ਆਰਤੀ ਤਾਂ ਇਹਦਾ ਗੱਲ ਹੀ ਨਹੀਂ ਆ ਰਹੀ। ਹੁਣ ਆਜੋ ਰਹਾਉ ਵਾਲੀਆਂ ਤੁਕਾਂ, ਗੋਪਾਲ ਤੇਰਾ ਆਰਤਾ। ਹੁਣ ਆਰਤਾ ਦੇ ਅਰਥ ਕੀ ਬਣਨੇ ਨੇ? ਆਰਤਾ ਦੇ ਅਰਥ ਨੇ ਮੰਗਤਾ। ਐ ਰੱਬਾ, ਮੈਂ ਤੇਰੇ ਦਰ ਦਾ ਮੰਗਤਾ ਹਾਂ, ਤੇਰਾ ਆਰਤਾ ਹਾਂ, ਮੈਂ ਤੇਰਾ ਗਰੀਬੜਾ ਜਿਹਾ ਸਿੱਖ ਹਾਂ। ਸੌਖੇ ਅਰਥ, ਮੈਂ ਤੇਰਾ ਗਰੀਬੜਾ ਜਿਹਾ ਸਿੱਖ ਹਾਂ ਮਾਲਕ, ਮੇਰੇ ਕੁਛ ਹੈ ਨਹੀਂ, ਆਹ ਚੀਜ਼ਾਂ ਮੈਨੂੰ ਚਾਹੀਦੀਆਂ। ਗੋਪਾਲ ਕਿ ਪਰਮਾਤਮਾ ਤੂੰ ਸਾਰੀ ਧਰਤੀ ਨੂੰ ਪਾਲ ਰਿਹਾ ਹੈ, ਸਾਰੇ ਬ੍ਰਹਮੰਡ ਨੂੰ ਤੂੰ ਚਲਾ ਰਿਹਾ ਹੈ, ਤਾਂ ਤੂੰ ਮੈਨੂੰ ਰਿਜ਼ਕ ਨਹੀਂ ਦੇਵੇਂਗਾ? ਇਸ ਕਰਕੇ ਆ ਪਰਮਾਤਮਾ ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੈਂ ਤੇਰੇ ਤੋਂ ਹੀ ਮੰਗ ਰਿਹਾ ਹਾਂ। ਮੇਰਾ ਪਿਤਾ ਤੂੰ ਹੈ, ਮੇਰੀ ਮਾਂ ਤੂੰ ਹੈ, ਮੈਂ ਆਪਣੇ ਮਾਤਾ ਪਿਤਾ ਕੋਲ ਹੀ ਮੰਗਾਂਗਾ। ਹੁਣ ਜਦੋਂ ਅਸੀਂ ਇੱਕ ਦਰ ਨੂੰ ਛੱਡ ਕੇ ਦੂਜੇ ਦਰ ਤੇ ਜਾਂਦੇ ਹਨ, ਉਹ ਵੀ ਸੁਣ ਲਿੱਤਾ। ਜਦੋਂ ਹੁਣ ਮਾਤਾ ਪਿਤਾ ਦਾ ਪੁੱਤਰ ਹੈ, ਉਹ ਆਪਣੇ ਮਾਂ ਕੋ ਜਾਂ ਪਿਤਾ ਕੋ ਮੰਗੇ ਹੀ ਨਾ ਜੀ, ਮੰਗੇ ਹੀ ਨਾ ਕਰੇ, ਦੂਜੇ ਪਾਸੇ ਚੱਲ ਜਾਏ, ਕਦੀ ਕਿਸੇ ਕੋ ਮੰਗੀ ਜਾਏ, ਕਦੀ ਕਿਸੇ ਕੋ, ਕਦੀ ਗੁਆਂਢੀ ਕੋ ਚਲ ਗਿਆ, ਕਦੇ ਉੱਧਰ ਚਲ ਗਿਆ। ਉੱਧਰੋਂ ਪਿਤਾ ਤੇ ਮਾਂ ਨੂੰ ਲੱਗ ਜਾਏ ਪਤਾ ਕਿ ਸਾਡਾ ਪੁੱਤਰ ਤਾਂ ਉੱਤੋਂ ਵੀ ਪੈਸੇ ਮੰਗਦਾ ਫਿਰਦਾ, ਉੱਧਰੋਂ ਵੀ ਗਿਆ ਸੀ, ਪਤਾ ਲੱਗਿਆ ਸਾਨੂੰ। ਫਿਰ ਮਾਤਾ ਪਿਤਾ ਕੀ ਕਹਿਣਗੇ? ਵੀ ਆਖੇਗਾ ਨਹੀਂ ਕਿ ਮੈਨੂੰ ਤੂੰ ਜਿੰਦੇ ਜੀ ਮਾਰ ਦਿੱਤਾ, ਤੂੰ ਮੇਰੇ ਜਿੰਦੇ ਜੀ ਤੂੰ ਕਿਸੇ ਹੋਰ ਕੋ ਪੈਸੇ ਮੰਗ ਰਿਹਾ, ਤੂੰ ਮੈਨੂੰ ਦੱਸ ਜਿਹੜੀ ਚੀਜ਼ ਤੈਨੂੰ ਚਾਹੀਦੀ ਹੈ ਮੈਂ ਤੈਨੂੰ ਦਿਆਂਗਾ, ਪੈਸੇ ਹੋਣ ਨਾ ਹੋਣ ਮੈਂ ਤੈਨੂੰ ਉਹ ਚੀਜ਼ ਲਿਆ ਕੇ ਦਿਆਂਗਾ, ਪਰ ਮੇਰੇ ਜਿੰਦੇ ਜੀ ਤੂੰ ਕਿਸੇ ਹੋਰ ਤੋਂ ਪੈਸੇ ਨਹੀਂ ਮੰਗਣੇ। ਜਦੋਂ ਮੈਂ ਮਰ ਗਿਆ, ਮੇਰੇ ਮਰਨ ਤੋਂ ਬਾਅਦ ਤੂੰ ਜਿੱਥੋਂ ਮਰਜ਼ੀ ਮੰਗ ਲੈ। ਮੈਂ ਇਸ ਦੇਖ ਨਹੀਂ ਸਕਦਾ ਕਿ ਮੇਰਾ ਪੁੱਤਰ ਮੇਰੇ ਜਿੰਦੇ ਜੀ ਕਿਸੇ ਹੋਰ ਕੋ ਪੈਸੇ ਮੰਗੇ। ਤੂੰ ਮੇਰੇ ਤੋਂ ਮੰਗ, ਜਿਹੜੀ ਚੀਜ਼ ਤੈਨੂੰ ਚਾਹੀਦੀ ਹੈ ਮੈਂ ਲਿਆ ਕੇ ਦੇਵਾਂਗਾ। ਇਸੇ ਤਰ੍ਹਾਂ ਹੁਣ ਪਰਮਾਤਮਾ ਗੁਰੂ ਹੈ, ਅਸੀਂ ਗੁਰੂ ਦਾ ਦਰ ਛੱਡ ਦਿੱਤਾ, ਆਪਣੇ ਪਿਤਾ ਨੂੰ ਛੱਡ ਦਿੱਤਾ, ਤਾਂ ਮੰਗ ਅਸੀਂ ਕਿਤੇ ਹੋਰ ਰਹੇ ਹਾਂ, ਪਰ ਸ਼ਬਦ ਅਸੀਂ ਪੜ੍ਹ ਰਹੇ ਹਾਂ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇ ਸੁਭਾਵੇ। ਸ਼ਬਦ ਦੇ ਅਰਥ ਜਿਹੜੇ ਸਨ ਉਹ ਸਾਡੇ ਹਿਰਦੇ ਵਿੱਚ ਬਸੇ ਹੀ ਨਹੀਂ। ਸਾਧ ਸੰਗਤ ਮਾਫ ਕਰਨਾ, ਬਾਣੀ ਅਸੀਂ ਪੜ੍ਹ ਲਈ, ਘਰ ਤਾਂ ਤੇਰੇ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਜੇ ਅਸੀਂ ਕਹਿ ਰਹੇ ਹਾਂ ਕਿ ਰੱਬਾ ਤੇਰੇ ਘਰ ਸਭ ਕੁਛ ਹੈ, ਦੁਨਿਆਵੀ ਪਦਾਰਥ ਕੀ ਪਰਮਾਰਥ ਕੀ ਸਭ ਕੁਛ ਤੇਰੇ ਘਰ ਵਿੱਚ ਹੈ, ਫਿਰ ਮਾਲਕ ਮੈਨੂੰ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ। ਹੁਣ ਜਿਹੜਾ ਫਿਰ ਥਾਂ ਥਾਂ 'ਤੇ ਜਾਂਦਾ, ਉਹ ਦਰ 'ਤੇ ਵੀ ਚਲ ਗਿਆ, ਉੱਥੇ ਵੀ ਚਲ ਗਿਆ, ਉੱਥੇ ਵੀ ਅਰਦਾਸ ਕਰਾ ਦਿੱਤੀ, ਉੱਥੇ ਵੀ ਨਮਸਕਾਰ ਕਰ ਦਿੱਤੀ, ਫਿਰ ਰੱਬ ਤੈਨੂੰ ਕਹੇਗਾ ਨਹੀਂ ਭਾਈ ਮੈਂ ਮਰ ਗਿਆ ਸੀ ਜਿਹੜਾ ਤੂੰ ਮੈਨੂੰ ਛੱਡ ਕੇ ਕਿਤੇ ਹੋਰ ਜਾ ਰਿਹਾ। ਗੁਰੂ ਕਹੇਗਾ ਨਾ ਕਿ ਤੂੰ ਤੁਕਾਂ ਤਾਂ ਪੜ੍ਹਨਿਆ ਹੈ ਭਲਿਆ ਰੋਜ਼ ਆਨੰਦ ਸਾਹਿਬ ਦੇ ਵਿੱਚ, ਤੂੰ ਗੁਰੂ ਦਾ ਦਰ ਛੱਡ ਕਰਕੇ ਕਦੀ ਕਿਤੇ ਹੋਰ ਜਾ ਰਿਹਾ, ਕਦੀ ਕਿਤੇ ਹੋਰ ਜਾ ਰਿਹਾ, ਇੱਕ ਦਾ ਹੋ ਜਾਣਾ। ਸੋ ਇਸ ਕਰਕੇ ਜੇ ਮਾਤਾ ਪਿਤਾ ਹੈ ਤਾਂ ਮੰਗਣਾ ਵੀ ਉਸ ਪਰਮਾਤਮਾ ਤੋਂ ਹੀ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਇਸ ਕਰਕੇ ਭਗਤ ਉੱਥੇ ਧੰਨਾ ਜੀ ਮੰਗ ਕਰ ਰਹੇ ਨੇ। ਆਰਤਾ ਦਾ ਭਾਵ ਹੈ ਕਿ ਪਰਮਾਤਮਾ ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੈਂ ਤੇਰੇ ਤੋਂ ਮੰਗ ਕਰ ਰਿਹਾ। ਇਹਦਾ ਆਰਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸ਼ਬਦ ਦਾ। ਉਹ ਕਈਆਂ ਨੇ ਰੱਖ ਦਿੱਤਾ ਆਰਤੀ ਦੇ ਸ਼ਬਦ ਦੇ ਵਿੱਚ, ਉਹ ਪਤਾ ਨਹੀਂ ਕਿਸ ਤਰ੍ਹਾਂ ਰੱਖ ਦਿੱਤਾ, ਪਰ ਇਹਦੇ ਅਰਥ ਨਹੀਂ ਬਣਦੇ ਸਾਧ ਸੰਗਤ।